ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਰੰਗਰੇਟਾ ਕੌਮ ਦੇ ਸਰਦਾਰੋ, ਗੁਰੂ ਫਤਿਹ ਪ੍ਰਵਾਨ ਕਰਨੀ। ਸਾਰੀ ਕੌਮ ਦੇ ਚਰਨਾਂ 'ਚ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮਿਸ਼ਲ ਸ਼ਹੀਦ ਬਾਬਾ ਵੀਰ ਸਿੰਘ ਜੀ, ਮੌਜੂਦਾ ਮੁਖੀ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਉਹਨਾਂ ਵੱਲੋਂ ਦਾਸ ਨੂੰ ਦਲ ਪੰਥ ਦਾ ਹੈੱਡ ਪ੍ਰਚਾਰਕ ਲਾਇਆ ਸੀ ਅਤੇ ਕੁਝ ਮਤਭੇਦ ਹੋਣ ਕਰਕੇ ਸਾਨੂੰ ਉਹਨਾਂ ਨੇ ਬੋਲਿਆ ਕਿ ਬਈ ਆਹ ਦੋ ਸ਼ਬਦ ਮੀਡੀਆ 'ਚ ਬੋਲੋ, ਅਸੀਂ ਨਹੀਂ ਬੋਲੇ। ਉਹਨਾਂ ਕਿਹਾ ਸੀ ਫਿਰ ਤੁਸੀਂ ਇਹ ਅਹੁਦਾ ਛੱਡ ਦਿਓ। ਅਸੀਂ ਕਿਹਾ ਸੱਤ ਬਚਨ ਜੀ, ਅਤੇ ਅਸੀਂ ਦਲ ਪੰਥ ਦਾ ਹੈੱਡ ਪ੍ਰਚਾਰ ਦਾ ਪ੍ਰਚਾਰਕ ਦਾ ਅਹੁਦਾ ਸੱਦਿਆ ਏ ਛੱਡਿਆ ਏ ਅਤੇ ਦਲ ਪੰਥ ਦੇ ਵਿੱਚੋਂ ਅਸੀਂ ਨਿਆਰੇ ਹੋ ਗਏ ਹਾਂ। ਇਹ ਬਾਬਾ ਜੀ ਉਹਨਾਂ ਵੱਲੋਂ ਫੈਸਲਾ ਲਿਆ ਗਿਆ ਹੈ, ਬਾਬਾ ਜਥੇਦਾਰ ਬਾਬਾ ਮੇਜਰ ਸਿੰਘ ਸਾਹਿਬ ਜੀ ਉਹਨਾਂ ਵੱਲੋਂ, ਸਾਡੇ ਵੱਲੋਂ ਨਹੀਂ, ਉਹਨਾਂ ਵੱਲੋਂ ਫੈਸਲਾ ਲਿਆ ਗਿਆ ਹੈ ਅਤੇ ਅਸੀਂ ਦਲ ਪੰਥ 'ਚੋਂ ਨਿਆਰੇ ਹਾਂ। ਔਰ ਬਾਬਾ ਜੀ ਦੇ ਦਲ ਪੰਥ ਦੇ ਹੈੱਡ ਪ੍ਰਚਾਰਕ ਸੀ, ਨਾ ਤਾਂ ਮੈਨੂੰ ਬਾਬਾ ਮੇਜਰ ਸਿੰਘ ਸਾਹਿਬ ਜੀ ਉਹਨਾਂ ਨੇ ਕੌਮ ਦਾ ਹੈੱਡ ਪ੍ਰਚਾਰਕ ਲਾਇਆ ਸੀ ਅਤੇ ਨਾ ਹੀ ਉਹ ਮੈਨੂੰ ਕੌਮ ਦੇ ਪ੍ਰਚਾਰ ਤੋਂ ਰੋਕ ਸਕਦੇ ਆ। ਮੈਨੂੰ ਦਲ ਪੰਥ ਦਾ ਹੈੱਡ ਪ੍ਰਚਾਰਕ ਲਾਇਆ ਸੀ ਅਤੇ ਉਹ ਸੇਵਾ ਮੇਰੇ ਕੋਲੋਂ ਉਹਨਾਂ ਨੇ ਲੈ ਲਈ ਹੈ, ਮੈਂ ਉਹ ਸੇਵਾ ਮੁਕਤ ਹੋ ਗਿਆ। ਤਾਂ ਕੁਝ ਚੈਨਲ ਹੈ ਜਿਹੜੇ ਇਹ ਗਲਤ ਮੇਰੀ ਛਵੀ ਖਰਾਬ ਕਰਨ ਡਏ ਵੀ ਬਾਬਾ ਮੇਜਰ ਸਿੰਘ ਨੇ ਕੌਮ ਦੇ ਪ੍ਰਚਾਰਕ ਤੋਂ ਉਹਨੂੰ ਖਾਰਜ ਕਰ ਦਿੱਤਾ। ਕੌਮ ਦਾ ਪ੍ਰਚਾਰ ਤਾਂ ਮੈਂ ਹੁਣ ਹੋਰ ਵੀ ਜ਼ੋਰ ਸ਼ੋਰ ਨਾਲ ਕਰਾਂਗਾ, ਕਿਉਂਕਿ ਮੈਂ ਪਹਿਲਾਂ ਬੰਦਸ ਵਿੱਚ ਸੀ, ਦਲ ਪੰਥ ਦੀ ਮਰਿਆਦਾ ਵਿੱਚ ਸੀ, ਜਿੱਥੇ ਮੈਨੂੰ ਕਹਿੰਦੇ ਸੀ ਆਹ ਨਹੀਂ ਬੋਲਣਾ, ਮੈਂ ਉੱਥੇ ਬਚਨ ਮੰਨ ਕੇ ਬੋਲ ਨਹੀਂ ਸੀ ਬੋਲਦਾ। ਹੁਣ ਮੈਂ ਜੋ ਕੌਮ ਦੇ ਹੱਕ ਦੀ ਗੱਲ ਹੈ ਉਹ ਮੈਂ ਗੱਜ ਵੱਜ ਕੇ ਕਰਾਂਗਾ ਅਤੇ ਉਹ ਕੌਮ ਦਾ ਪ੍ਰਚਾਰ ਤੁਸੀਂ ਪੋਸਟਾਂ ਦੇਖ ਹੀ ਰਹੇ ਹੋ, ਬੜੇ ਜ਼ੋਰ ਸ਼ੋਰ ਨਾਲ ਚੱਲ ਰਿਹਾ ਅਤੇ ਹੋਰ ਵੀ ਆਉਣ ਵਾਲੇ ਸਮੇਂ 'ਚ ਤੇਜ਼ੀ ਨਾਲ ਚੱਲੂਗਾ। ਇਸ ਲਈ ਮੇਰੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਜਿਹੜੇ ਫੇਕ ਨਿਊਜ਼ ਮੇਰੇ ਬਾਰੇ ਫੈਲਾ ਰਹੇ ਨਾ ਵੀ ਬਾਬਾ ਮੇਜਰ ਸਿੰਘ ਨੇ ਕੌਮ ਦੇ ਪ੍ਰਚਾਰਕ ਤੋਂ ਉਹਨਾਂ ਨੂੰ ਲਾਹ ਦਿੱਤਾ, ਨਾ ਬਾਬਾ ਜੀ ਨੇ ਕੌਮ ਦੇ ਪ੍ਰਚਾਰ 'ਤੇ ਮੈਨੂੰ ਲਾਇਆ ਸੀ, ਨਾ ਬਾਬਾ ਜੀ ਕੌਮ ਦੇ ਪ੍ਰਚਾਰ ਤੋਂ ਮੈਨੂੰ ਲਾਹ ਸਕਦੇ ਆ। ਮੈਨੂੰ ਬਾਬਾ ਜੀ ਉਹਨਾਂ ਨੇ, ਜਥੇਦਾਰ ਸਾਹਿਬ ਉਹਨਾਂ ਨੇ ਦਲ ਪੰਥ ਦਾ ਹੈੱਡ ਪ੍ਰਚਾਰਕ ਲਾਇਆ ਸੀ ਅਤੇ ਦਲ ਪੰਥ ਦੇ ਹੈੱਡ ਪ੍ਰਚਾਰਕ ਤੋਂ ਮੈਨੂੰ ਉਹਨਾਂ ਨੇ ਸੇਵਾ ਮੁਕਤ ਕਰ ਦਿੱਤਾ ਹੈ। ਬਾਕੀ ਸਾਡਾ ਕੋਈ ਉਹਨਾਂ ਦੇ ਨਾਲ ਰੋਸ ਨਹੀਂ, ਕਿਉਂਕਿ ਉਹ ਮੁਖੀ ਜਥੇਦਾਰ ਆ, ਉਹਨਾਂ ਨੇ ਫੈਸਲਾ ਜੋ ਲਿਆ ਏ ਉਹਨਾਂ ਨੇ ਠੀਕ ਹੀ ਲਿਆ ਹੋਊਗਾ। ਅਤੇ ਜਿਨ੍ਹਾਂ ਨੇ ਵੀ ਪੋਸਟ ਪਾਉਣੀ ਹੈ ਉਹਨਾਂ ਨੂੰ ਮੇਰੀ ਰਿਕੁਐਸਟ ਆ ਕਿ ਇਹਦੇ ਨਾਲ ਵਿਵਾਦ ਵਿਵਾਦ ਵਧਣਗੇ। ਬੇਨਤੀ ਹੈ ਕਿ ਬਈ ਜਿਹਨੇ ਵੀ ਪੋਸਟ ਪਾਉਣੀ, ਮੈਂ ਉਹ ਖੁਦ ਸ਼ੇਅਰ ਕਰਦਾ ਜਿਹੜੀ ਕੋਈ ਪੋਸਟ ਆਉਂਦੀ ਹੈ, ਅਤੇ ਉਹਨਾਂ ਨੂੰ ਇਹ ਬੇਨਤੀ ਹੈ ਕਿ ਬਈ ਦਲ ਪੰਥ ਦਾ ਹੈੱਡ ਪ੍ਰਚਾਰਕ ਸੀ, ਉਸ ਤੋਂ ਸੇਵਾ ਮੁਕਤ ਕੀਤਾ। ਮੈਂ ਮਜ਼੍ਹਬੀ ਸਿੱਖ ਕੌਮ ਦਾ ਕੁੱਤਾ ਏ, ਮਜ਼੍ਹਬੀ ਸਿੱਖ ਕੌਮ ਦਾ ਗੱਜ ਵੱਜ ਕੇ ਪ੍ਰਚਾਰ ਕਰ ਰਿਹਾ ਹਾਂ ਅਤੇ ਕਰਦਾ ਰਵਾਂਗਾ ਅਤੇ ਆਖਰੀ ਸਾਹ ਤੱਕ ਕਰਾਂਗਾ। ਨਾ ਮੈਨੂੰ ਕੋਈ ਰੋਕ ਸਕਦਾ, ਨਾ ਮੈਂ ਕਿਸੇ ਦੇ ਕਹੇ 'ਤੇ ਰੁਕਣਾ। ਭੁੱਲਾਂ ਚੁੱਕਾਂ ਦੀ ਖਿਮਾ। ਬੇਨਤੀ ਆ ਉਹਨਾਂ ਨੂੰ ਜਿਹੜੇ ਗਲਤ ਨਿਊਜ਼ ਲਗਾ ਰਹੇ ਨੇ ਕਿ ਮੈਨੂੰ ਕੌਮ ਦੇ ਪ੍ਰਚਾਰ ਤੋਂ ਲਾਹਿਆ। ਮੈਨੂੰ ਕੌਮ ਦੇ ਪ੍ਰਚਾਰ ਤੋਂ ਨਾ ਕਿਸੇ ਨੇ ਲਾਹਿਆ ਅਤੇ ਨਾ ਕੋਈ ਲਾਹ ਸਕਦਾ। ਮੈਂ ਕੌਮ ਦਾ ਪ੍ਰਚਾਰ ਕਰਦਾ, ਜਦੋਂ ਮੈਨੂੰ ਕੌਮ ਰੋਕ ਦੂਗੀ, ਮੈਂ ਕੌਮ ਕੋਲੋਂ ਕਿਹੜਾ ਕੁਛ ਲੈ ਰਿਹਾ? ਕੌਮ ਦੇ ਕੋਲੋਂ ਕੁਛ ਨਹੀਂ ਲੈ ਰਿਹਾ। ਮੈਂ ਕੌਮ ਨੂੰ ਜਗਾਉਣ ਵਾਸਤੇ ਮੈਂ ਕੌਮ ਦਾ ਪ੍ਰਚਾਰ ਕਰ ਰਿਹਾ, ਆਪ ਦਾ ਕਾਰੋਬਾਰ ਛੱਡ ਕੇ ਕਰ ਰਿਹਾ। ਜਿੱਦਣ ਮੈਨੂੰ ਕੌਮ ਰੋਕ ਦੂਗੀ, ਉਸ ਦਿਨ ਮੈਂ ਰੁਕ ਜਾਵਾਂਗਾ। ਬਾਬਾ ਜੀ ਇੱਕ ਜਥੇਬੰਦੀ ਦੇ ਦਲ ਪੰਥ ਦੇ ਮੁਖੀ ਨੇ ਅਤੇ ਉਹਨਾਂ ਨੇ ਆਪਣੇ ਦਲ ਪੰਥ ਵਿੱਚੋਂ ਮੈਨੂੰ ਸੇਵਾ ਮੁਕਤ ਕਰ ਦਿੱਤਾ। ਅੱਜ ਕੱਲ੍ਹ ਮੈਂ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਸਾਹਿਬ ਵਾਲੇ, ਜਿਹੜੇ ਚਮਕੌਰ ਸਾਹਿਬ ਵਾਲੇ ਆ, ਉਹਨਾਂ ਦੇ ਨਾਲ ਮੈਂ ਸੇਵਾ ਨਿਭਾ ਰਿਹਾ ਹਾਂ ਅਤੇ ਉਹਨਾਂ ਦੇ ਨਾਲ ਮੈਂ ਪ੍ਰਚਾਰ ਕਰ ਰਿਹਾ ਜੀ। ਅਤੇ ਪ੍ਰਚਾਰ ਮੈਂ ਕੌਮ ਦਾ ਗੱਜ ਵੱਜ ਕੇ ਕਰਾਂਗਾ। ਜਦੋਂ ਕੌਮ ਰੋਕ ਦੇਗੀ, ਉਦੋਂ ਮੈਂ ਰੁਕਾਂਗਾ। ਅਤੇ ਇਹੋ ਜਿਹੀਆਂ ਫੇਕ ਨਿਊਜ਼ਾਂ ਤੋਂ ਬਚੋ। ਇਹ ਜਾਣ ਬੁੱਝ ਕੇ ਕੌਮ ਦਾ ਨੁਕਸਾਨ ਕਰਨ ਵਾਸਤੇ ਵੀ ਇਹੋ ਜਿਹੀਆਂ ਨਿਊਜ਼ਾਂ ਚਲਾ ਕੇ ਅਤੇ ਇਹ ਗਲਤ ਲੋਕਾਂ ਦੇ ਵਿੱਚ ਖਿਆਲ ਪੈਦਾ ਕਰ ਰਹੇ ਨੇ। ਇਹਨਾਂ ਤੋਂ ਸੁਚੇਤ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।